ਹਾਲ ਚਾਲ ਆ? ਤੁਹਾਡਾ ਸਵਾਗਤ ਹੈ ਆਪਣੇ ਚੈਨਲ ਵਿੱਚ। ਤੇ ਆਪਣੇ ਪਿੰਡ ਭਦੌੜ ਪੈ ਚੁੱਕਿਆ ਮੀਂਹ ਤੇ ਮੇਰਾ ਕਰ ਰਿਹਾ ਸੀ ਜੀ ਕੁਝ ਪਕੌੜੇ ਖਾਣ ਨੂੰ, ਤੇ ਕਰਦੇ ਆਂ ਟਰਾਈ, ਬਣਦੇ ਆ ਤਾਂ ਠੀਕ ਆ, ਨਹੀਂ ਕੋਈ ਗੱਲ ਨਹੀਂ, ਰੋਟੀ ਖਾ ਲਾਂਗੇ। ਸਮਾਨ ਲਿਆਂਦਾ, ਆਲੂ ਲਿਆਂਦੇ ਆ, ਦੇਖਦੇ ਆ ਬਣ ਗਏ ਤਾਂ ਠੀਕ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਆ। ਆਹ ਹੁਣ ਆਲੂ ਧੋ ਲਈਏ, ਆਲੂ ਧੋ ਕੇ ਮਿਲਦੇ ਹਾਂ। ਲਓ ਬਾਬੇ, ਚਾਰ ਤਾਂ ਆਲੂ ਆਪਾਂ ਧੋ ਲਏ, ਆਪਾਂ ਆਲੂ ਫਿੰਗਰ ਬਣਾਵਾਂਗੇ, ਵੱਧ ਜਾਣਗੇ ਤਾਂ ਕੋਈ ਨਾ। ਧੋ ਲਏ ਤੇ ਹੁਣ ਆਪਾਂ ਇਹਨਾਂ ਦੇ ਉੱਤੇ ਛਿਲਕੇ ਲਾਵਾਂਗੇ ਤੇ ਫਿਰ ਕੱਟਦੇ ਇਹਨਾਂ ਨੂੰ। ਲਓ ਬਾਬੇ, ਉਹ ਹਥਿਆਰ ਆਪਣਾ ਤੇ ਆ ਐਂ ਕੱਟਣੇ ਸੀਗੇ, ਐਂ ਕੱਟੀ ਜਾਂਦੇ ਆ, ਆਹ ਰਹਿ ਗਏ ਬਸ, ਕੱਟਾਂਗੇ, ਬਣ ਜਾਣਗੇ, ਆਪਣਾ ਢਿੱਡ ਭਰ ਜੂਗਾ। ਯਾ ਬੇਬੀ ਗੋ, ਬਣਾਉਣੇ ਆ ਹੁਣ ਆਪਾਂ, ਹੁਣ ਤੁਹਾਨੂੰ ਕੱਟ ਕੇ ਮਿਲਦੇ ਆ। ਲਓ ਜੀ, ਆ ਐਂ ਕੱਟ ਲਏ, ਆ ਥੋੜ੍ਹੇ ਜਿਹੇ ਚਿਪਸ ਸਾਈਜ਼ ਕੱਟ ਲਏ ਤੇ ਮੰਮੀ ਆ ਗਈ ਤੇ ਮੰਮੀ ਫਰਿੱਜ ਦਾ ਕੰਮ ਕਰਨ ਲੱਗੀ ਹੁਣ ਸਾਰਾ। ਤੇ ਹੁਣ ਇਹਨਾਂ ਨੂੰ ਧੋ ਲਈਏ, ਧੋ ਕੇ ਲਿਆਉਣਾ। ਲਓ ਜੀ, ਆਲੂ ਧੋ ਲਿਆ ਤੇ ਕੋਚ ਸਾਹਿਬ ਕਹਿੰਦੇ ਬੇਸਣ ਤੁਸੀਂ ਸਾਰਨੀ ਕਰੋ ਜੀ ਕੋਚ ਸਰ।
ਛਾਣ ਲੈਣਾ।
ਓਕੇ, ਹੁਣ ਮੈਂ ਸਾਨ ਦਿਆਂ ਜੀ। ਲਓ ਜੀ, ਮੰਮੀ ਨੇ ਬੇਸਣ ਵਿੱਚ ਰਲਾ ਤੇ ਆਲੂ ਤੇ ਕੋਚ ਸਾਹਿਬ ਹੁਣ ਤੇਲ ਪਾਉਣਗੇ, ਥੋੜ੍ਹੀ ਗਰਮ ਹੋ ਲੈਣ ਹਨਾ ਕੋਚ ਸਾਹਿਬ?
ਤੇਲ ਪਾਵਾਂਗੇ, ਤੇਲ ਗਰਮ ਕਰਾਂਗੇ, ਉਸ ਤੋਂ ਬਾਅਦ ਫਿਰ ਉਹ ਬਣਾਵਾਂਗੇ ਪਕੌੜੇ।
ਪਕੌੜੇ ਲੇਜ਼ ਵੀ ਬਣਾਵਾਂਗੇ, ਪਰ ਮੈਂ ਆਪ ਬਣਾਉਂਗਾ ਇਹ। ਸਾਡੇ ਕੋਚ ਸਾਹਿਬ ਤਾਂ ਆਪ ਬਣਾਉਣ ਨੂੰ ਰੱਖੇ ਵੇ ਅਸੀਂ। ਇਹ ਸਾਡੇ ਮੇਰੀ ਭੈਣ ਭਰਾ ਉਹਨੇ ਅੱਜ ਕੋਈ ਨਹੀਂ ਸੀ ਘਰੇ, ਮੈਂ ਤੇ ਮੇਰੀ ਮੰਮੀ ਨੇ ਰਾਇ ਕਰਕੇ।
ਮੰਮੀ ਹੈ ਨਹੀਂ ਸੀ।
ਮੰਮੀ ਹੈ ਨਹੀਂ ਸੀ, ਮੈਂ ਤਾਂ ਇਕੱਲਾ ਹੀ ਬਣਾਈ ਜਾਂਦਾ ਸੀ। ਕੋਚ ਸਾਹਿਬ ਮਗਰ ਦੀ ਆ ਕੇ ਫਲੈਂਗ ਮਾਰ ਗਏ। ਹੁਣ ਕੋਚ ਸਾਹਿਬ ਵੀ ਖਾਣਗੇ ਸਾਡੇ ਨਾਲ। ਲਓ ਜੀ, ਵਿੱਚ ਸਿੱਟਤਾ ਤੇਲ ਦੇ।
ਕੱਚੇ ਤੇਲ ਦੇਖਦੇ ਸੀ, ਪੱਕਾ ਕਿ ਤੇਲ ਆ ਕੱਚਾ ਐ ਦੇਖਦੇ ਸੀ।
ਤੇਲ ਥੋੜ੍ਹਾ ਜਿਹਾ ਕੱਚਾ ਗਾ ਹਜੇ, ਥੋੜ੍ਹਾ ਕੁ ਹੋਰ ਗਰਮ ਹੋ ਲੈਣ ਦੋ। ਸਮਾਨ ਤਿਆਰ ਆ, ਬਸ ਕੱਢਣੀ ਆ ਹੁਣ ਤਾਂ। ਜਾ ਬੇਬੀ ਗੋ। ਹੈਪੀ ਯਾਰਾ, ਕਿਵੇਂ ਆ?
ਸਿਰਾ ਬਾਬੇ।
ਕੀ ਕਰਦਾ?
ਕੁਛ ਨੀ।
ਕਹਿ ਲਾਈਕ ਕਰੋ, ਸਬਸਕ੍ਰਾਈਬ ਕਰੋ।
ਲਾਈਕ ਕਰੋ, ਸਬਸਕ੍ਰਾਈਬ ਕਰੋ।
ਹਾਂ, ਇਹ ਪਕੌੜਿਆਂ ਦੀ ਝਾਕ 'ਚ ਬੈਠਾ ਜੀ, ਸਹੀ ਗੱਲ ਹੈ ਨਾ? ਹਾਂ ਬਈ, ਅਸੀਂ ਤਾਂ ਦੋ ਜਣਿਆਂ ਨੇ ਰਾਇ ਕੀਤੀ ਸੀ ਖਾਣ ਦੀ, ਤੀਜਾ ਬੰਦਾ ਪਤਾ ਨਹੀਂ ਕਿੱਥੋਂ ਪ੍ਰਗਟ ਹੋਇਆ।
ਤੇ ਇੱਕ ਛਾਪਾ ਪੈ ਗਿਆ।
ਛਾਪਾ ਪਿਆ ਆ ਕੇ ਤੇ ਹੁਣ ਕਹਿੰਦਾ ਮੈਂ ਬਣਾਉਂਗਾ ਤੇ ਮੈਨੂੰ ਖਵਾਉਣੇ ਪੈਣਗੇ। ਚਲੋ ਜੀ, ਤੁਹਾਨੂੰ ਹੁਣ ਮਿਲਦੇ ਆ ਸਾਰਾ ਕੁਝ ਬਣਾ ਕੇ। ਲਓ ਜੀ, ਸਾਰਾ ਕੁਝ ਬਣ ਕੇ ਤਿਆਰ ਆ ਤੇ ਲਾਣੇਦਾਰ ਵੀ ਆ ਗਿਆ, ਹੁਣ ਇਹਨੂੰ ਵੀ ਖਵਾਉਣੇ ਪੈਣਗੇ। ਤੂੰ ਥੋੜ੍ਹਾ ਲੇਟ ਨਹੀਂ ਹੋ ਸਕਦਾ ਜੀ ਕੰਮ ਤੋਂ? ਖਾਣ ਆਇਆ, ਪਕੌੜੇ ਖਾਏਗਾ? ਅਸੀਂ ਨਹੀਂ ਖਵਾਉਂਦੇ, ਮੁੱਲ ਆ ਉਹ ਵੀ ਮੁੱਲ।
ਇਹ ਪਾਣੀ ਪੀਣ ਲੱਗੀ ਹੈ।
ਚੱਕੋ ਜੀ, ਮਾਤਾ ਜੀ ਆਪਣੇ ਥੱਕ ਕੇ ਪਾਣੀ ਪੀ ਜਾਂਦੇ ਆ। ਪਿਆਵਾਂ ਲੱਸੀ? ਨਹੀਂ ਜੀ। ਤੇ ਤੁਹਾਨੂੰ ਖਾ ਕੇ ਦੱਸਦੇ ਆ ਕਿਵੇਂ ਟੇਸਟ ਬਣਿਆ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਆ। ਤੇ ਇਹਨੂੰ ਪਹਿਲਾਂ ਡਬੋ ਲਓ ਇਹ 'ਚ।
ਜੀ ਪਬਜੀ ਲਾਉਂਦੇ ਆਗੇ।
ਬਹੁਤ ਵਧੀਆ ਬਣਿਆ ਹੈਗਾ। ਕਿਵੇਂ ਬਣਿਆ?
ਬਹੁਤ ਸਵਾਦ ਬਣਿਆ। ਕਰਾਰੀ ਕਰਾਰੀ।
ਚਲੋ ਠੀਕ ਹੈ ਜੀ, ਕਿ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਲੱਗਿਆ? ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਵਿੱਚ। Bye bye.